ਹਾਂਜੀ ਪੰਜਾਬੀਓ, ਹੁਣ ਜੋ ਬਹੁਤ ਵੱਡੀ ਇੱਕ ਅਪਡੇਟ ਆ ਗਈ ਸਾਹਮਣੇ, ਜੋ ਕਿ ਬਈ ਪਾਕਿਸਤਾਨ ਦੀ ਇੱਕ ਹੋਰ ਸਾਜ਼ਿਸ਼, ਜਿਹਦੇ ਵਿੱਚ ਕਿ ਸਾਡੇ ਭਾਰਤ ਨੂੰ ਸਾਰੇ ਨੂੰ ਖਤਰਾ, ਕਿਉਂਕਿ ਜਿਹੜੀ ਕਿ ਇੱਕ ਜੰਗ ਲੱਗੀ ਸੀ, ਜੰਗ ਤਾਂ ਇੱਕ ਵਾਰ ਹੋ ਗਈ ਹੈ ਬੰਦ, ਕਿਉਂਕਿ ਦੋਨੇ ਧਿਰਾਂ ਬੰਨੀਓਂ ਇੱਕ ਵਾਰ ਜੰਗ ਰੁਕ ਗਈ ਆ। ਜਿਹੜਾ ਕਿ ਰਾਸ਼ਟਰਪਤੀ ਅਮਰੀਕਾ ਦਾ ਡੋਨਲਡ ਟਰੰਪ, ਇਹ ਵਿੱਚ ਪੈ ਕੇ ਇੱਕ ਵਾਰ ਜੰਗ ਰੋਕੀ ਗਈ ਆ। ਤੇ ਪਰ ਜਿਹੜੀ ਇੱਕ ਹੋਰ ਹਰਕਤ ਨਜ਼ਰ ਆਈ ਆ ਪਾਕਿਸਤਾਨ ਦੀ, ਜਿਹੜੀ ਕਿ ਹੁਣ ਦੀ ਆ ਤਾਜ਼ੀ ਅਪਡੇਟ ਆ, ਤੇ ਜਿਹੜੀ ਕਿ ਤੁਹਾਨੂੰ ਜਾਣਕਾਰੀ ਪਹੁੰਚਾ ਦਈਏ ਆਪਣੇ ਪੰਜਾਬੀ ਭੈਣ ਭਰਾਵਾਂ ਵਾਸਤੇ, ਸਾਰਿਆਂ ਵਾਸਤੇ, ਤਾਂ ਇੱਕ ਤੁਹਾਨੂੰ ਵੀਡੀਓ ਸੁਣਾਵਾਂ ਮੈਂ, ਜਿਹਦੇ ਵਿੱਚ ਕਿ ਬਈ ਇੱਕ ਜੋ ਖਤਰਨਾਕ ਸਾਜ਼ਿਸ਼ ਆ ਪਾਕਿਸਤਾਨ ਦੀ, ਉਹ ਫੋਨਾਂ ਰਾਹੀਂ ਆਊਗੀ, WhatsApp ਰਾਹੀਂ ਮੈਸੇਜ ਆਉਣਗੇ ਤੇ ਹੈਕ ਹੋਣਗੇ, ਸਾਰਾ ਵੈਬ ਡਾਟਾ, ਸਾਰਾ ਜੋ ਵੀ ਆਪਣਾ ਖਾਤਾ ਐਡ ਹੋਇਆ, ਸਾਰੇ ਪੈਸੇ ਵੀ ਉੱਡ ਜਾਣਗੇ। ਤਾਂ ਹੋਰ ਵੀ ਕਈ ਗੱਲਾਂ ਦੱਸੀਆਂ ਗਈਆਂ। ਪਹਿਲਾਂ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਸੁਣਾ ਦਈਏ ਤੇ ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਪਾਕਿਸਤਾਨ ਦੀ ਇੱਕ ਹੋਰ ਨਾਪਾਕ ਸਾਜ਼ਿਸ਼ ਸਾਹਮਣੇ ਆ ਰਹੀ ਹੈ। ਸਾਈਬਰ ਅਟੈਕ ਦੀ ਫਿਰਾਕ 'ਚ ਹੈ ਪਾਕਿਸਤਾਨ। ਪੰਜਾਬ ਪੁਲਿਸ ਦੇ ਵੱਲੋਂ ਸਾਈਬਰ ਅਟੈਕ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈ। ਇਹ ਵੱਡੀ ਖਬਰ ਹੈ, ਕਿਉਂਕਿ ਜਿਸ ਢੰਗ ਦੇ ਨਾਲ ਭਾਰਤ ਅਤੇ ਪਾਕਿਸਤਾਨ ਵਿਚਾਲੇ ਭਾਵੇਂ ਸੀਜ਼ ਫਾਇਰ ਹੈ, ਭਾਵੇਂ ਅੰਡਰਸਟੈਂਡਿੰਗ ਜ਼ਰੂਰ ਹੋਈ ਹੈ, ਪਰ ਹਾਲੇ ਵੀ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਪਾਕਿਸਤਾਨ। ਜੰਗ 'ਚ ਹਾਰ ਤੋਂ ਬਾਅਦ ਵੀ ਪਾਕਿਸਤਾਨ ਦੀ ਇੱਕ ਹੋਰ ਨਾਪਾਕ ਸਾਜ਼ਿਸ਼ ਸਾਹਮਣੇ ਆਈ ਹੈ। ਦਰਅਸਲ ਪਾਕਿਸਤਾਨ ਸਾਈਬਰ ਅਟੈਕ ਦੀ ਫਿਰਾਕ ਦੇ ਵਿੱਚ ਹੈ ਤੇ ਇਸੇ ਨੂੰ ਲੈ ਕੇ ਪੰਜਾਬ ਪੁਲਿਸ ਦੇ ਵੱਲੋਂ ਸਾਈਬਰ ਅਟੈਕ ਨੂੰ ਲੈ ਕੇ ਅਲਰਟ ਵੀ ਜਾਰੀ ਕੀਤਾ ਗਿਆ ਹੈ ਕਿ ਪਾਕਿਸਤਾਨ ਦੇ ਵੱਲੋਂ ਵੱਡਾ ਸਾਈਬਰ ਅਟੈਕ ਕੀਤਾ ਗਿਆ। ਪੰਜਾਬ ਪੁਲਿਸ ਦੇ ਵੱਲੋਂ ਆਪਣੇ ਅਫੀਸ਼ੀਅਲ ਹੈਂਡਲਸ ਦੇ ਉੱਤੇ ਜਾਣਕਾਰੀ ਦਿੱਤੀ ਗਈ ਹੈ ਕਿ ਅਣਜਾਣ ਮੈਸੇਜ ਦੇ ਉੱਤੇ ਕਲਿੱਕ ਨਾ ਕਰੋ। ਆਮ ਲੋਕਾਂ ਨੂੰ ਇਹ ਆਗਾਹ ਕੀਤਾ ਜਾ ਰਿਹਾ ਹੈ, ਅਵੇਅਰ ਕੀਤਾ ਜਾ ਰਿਹਾ ਹੈ ਕਿ ਤੁਸੀਂ ਕਿਸੇ ਵੀ ਅਣਜਾਣ ਮੈਸੇਜ ਤੇ ਕਲਿੱਕ ਨਾ ਕਰੋ। ਪੰਜਾਬ ਪੁਲਿਸ ਦੇ ਵੱਲੋਂ ਇਹ ਕਿਹਾ ਗਿਆ ਹੈ। ਦਰਅਸਲ ਖਤਰਨਾਕ ਵਾਇਰਸ ਹੈ, ਡਾਂਸ ਆਫ ਦਾ ਹਿਲੇਰੀ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਹਾਨੂੰ WhatsApp ਤੇ, Facebook ਜ਼ਰੀਏ, ਈਮੇਲ ਜ਼ਰੀਏ ਅਜਿਹਾ ਵਾਇਰਸ ਭੇਜਿਆ ਜਾ ਰਿਹਾ ਹੈ। ਪੰਜਾਬ ਪੁਲਿਸ ਦੇ ਮੁਤਾਬਕ ਇਹ ਇੱਕ ਮਾਲਵੇਅਰ ਹੈ ਤੇ ਤੁਹਾਡੀ ਬੈਂਕਿੰਗ ਜਾਣਕਾਰੀ ਲੈ ਸਕਦਾ ਹੈ, ਤੁਹਾਡੇ ਪਾਸਵਰਡ, ਤੁਹਾਡਾ ਨਿੱਜੀ ਡਾਟਾ ਚੁਰਾ ਸਕਦਾ ਹੈ ਤੇ ਤੁਹਾਡੀ ਡਿਵਾਈਸ ਨੂੰ ਰਿਮੋਟਲੀ ਕੰਟਰੋਲ ਵੀ ਕਰ ਸਕਦਾ ਹੈ। ਤਾਂ ਬੇਹੱਦ ਖਤਰਨਾਕ ਇਹ ਵਾਇਰਸ ਹੈ। ਜੇਕਰ ਤੁਹਾਡੇ ਕੋਲ, ਤੁਹਾਡੇ ਫੋਨ ਤੇ, ਤੁਹਾਡੇ ਇਨਬਾਕਸ ਦੇ ਵਿੱਚ, ਤੁਹਾਡੀ ਈਮੇਲ ਤੇ, ਤੁਹਾਡੇ WhatsApp ਤੇ, ਤੁਹਾਡੇ SMS ਤੇ, Facebook ਦੇ ਇਨਬਾਕਸ ਦੇ ਵਿੱਚ, ਮੈਸੇਂਜਰ ਦੇ ਰਾਹੀਂ, ਈਮੇਲ ਦੇ ਜ਼ਰੀਏ ਕਿਸੇ ਵੀ ਤਰੀਕੇ ਦਾ ਕੋਈ ਅਣਜਾਣ ਮੈਸੇਜ ਆਉਂਦਾ ਹੈ ਤਾਂ ਤੁਸੀਂ ਸਤਰਕ ਰਹੋ, ਚੌਕਸ ਰਹੋ। Dance of the Hillary, Dance of the Hillary ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸਾਈਬਰ ਅਟੈਕ ਕੀਤਾ ਜਾ ਰਿਹਾ ਹੈ ਪਾਕਿਸਤਾਨ ਦੇ ਵੱਲੋਂ, ਤੇ ਇਸ ਦੇ ਨਾਲ ਤੁਹਾਡਾ ਬੈਂਕ ਖਾਤਾ ਖਾਲੀ ਹੋ ਸਕਦਾ ਹੈ। ਜੇਕਰ ਤੁਹਾਡਾ ਅਕਾਊਂਟ ਹੈ, ਉਸ ਨੂੰ ਹੈਕ ਕੀਤਾ ਜਾ ਸਕਦਾ ਹੈ ਜਾਂ ਤੁਹਾਡੀ ਜੋ ਨਿੱਜੀ ਜਾਣਕਾਰੀ ਆ, ਉਹ ਵੀ ਹਾਸਲ ਕੀਤੀ ਜਾ ਸਕਦੀ ਹੈ। ਇਸ ਕਰਕੇ ਚੁਕੰਨੇ ਰਹੋ। ਮਨੋਜ ਰਾਠੀ ਹੋਰ ਜ਼ਿਆਦਾ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ।
ਕਈ ਵਾਰ ਪਾਕਿਸਤਾਨ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਪਰ ਜਿਹੜੀ ਹੁਣ ਨਵੀਂ ਸਾਜ਼ਿਸ਼ ਆ, ਜਿਹੜੀ ਇਹ ਸੌਫਟਵੇਅਰਾਂ ਦੇ ਰਾਹੀਂ ਇੱਕ ਇੰਡੀਆ ਦੇ ਵਿੱਚ ਜਿਹੜਾ ਕਿ ਇਹ ਨਾਪਾਕ ਹਰਕਤ ਆ ਪਾਕਿਸਤਾਨ ਦੀ, ਤੇ ਜਿਹਦੇ ਵਿੱਚ ਹੁਣ ਇੰਨੀ ਕੁ ਜਾਣਕਾਰੀ ਦੱਸ ਦਈਏ ਆਪਣੇ ਭਰਾਵਾਂ ਨੂੰ, ਸਾਰੇ ਪੰਜਾਬੀ ਭੈਣ ਭਰਾਵਾਂ ਨੂੰ, ਜੋ ਵੀ ਆਪਣੀ ਵੀਡੀਓ ਸੁਣਦਾ ਬਈ, ਵੀ ਇੰਨਾ ਕੁ ਆਪਣੇ ਪੰਜਾਬ ਨੂੰ ਜਾਗਰਤ ਕਰਨਾ ਚਾਹੁੰਦੇ ਆ, ਕਿਉਂਕਿ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ ਤੇ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆ। ਤਾਂ ਜੋ ਹੁਣ ਇਹ ਹੁਣ ਦੀਆਂ ਖਬਰਾਂ, ਪਾਕਿਸਤਾਨ ਦੀ ਜਿਹੜੀ ਇੱਕ ਨਾਪਾਕ ਹਰਕਤ ਨਜ਼ਰ ਆਈ ਆ, ਇਹ ਸੌਫਟਵੇਅਰਾਂ ਰਾਹੀਂ ਜਾਂ ਕਿਸੇ ਨੂੰ ਮੈਸੇਜ ਆਉਂਦਾ WhatsApp ਤੇ, ਤੇ ਜਾਂ ਕੋਈ ਵੀ ਮੈਸੇਂਜਰ 'ਚ, WhatsApp, Instagram, ਕਾਸੇ ਤੇ ਵੀ ਆਉਂਦਾ, ਉਹਨੂੰ ਓਪਨ ਨਾ ਕਰੋ। ਪਹਿਲਾਂ ਦੇਖੋ ਵੀ ਇਹ ਕੀ ਚੀਜ਼ ਆ, ਤੇ ਇਹ ਆਪਣਾ ਜੋ ਸਾਰਾ ਵੈਬ ਡਾਟਾ ਖਿੱਚ ਲੈਣਗੇ। ਇਹ ਸੌਫਟਵੇਅਰਾਂ ਦੇ ਕੰਮ ਆ, ਲੈਪਟਾਪ, ਕੰਪਿਊਟਰ ਨਾਲ ਉਧਰੋਂ ਮੋਬਾਈਲਾਂ ਰਾਹੀਂ ਕੁਝ ਵੀ ਕਰ ਸਕਦੇ ਆ। ਵੀ ਜੇ ਕੋਈ ਵੀ ਮੈਸੇਜ ਆਉਂਦਾ, ਪਹਿਲਾਂ ਦੇਖੋ, ਪਤਾ ਲੱਗ ਹੀ ਜਾਂਦਾ ਵੀ ਆਪਾਂ ਨੂੰ ਇਹ ਕੋਈ ਬੇਗਾਨਾ ਮੈਸੇਜ ਆ ਜਾਂ ਕੋਈ ਜਦੋਂ ਕੋਈ ਨਵਾਂ ਮੈਸੇਜ ਆਉਂਦਾ। ਤਾਂ ਇਹ ਬਈ ਜਿਹੜਾ ਕਿ ਹੁਣ ਪਾਕਿਸਤਾਨ ਦੀ ਇਹ ਜਿਹੜੀ ਨਵੀਂ ਹੁਣ ਖਬਰ ਆਈ ਹੈ, ਇੱਕ ਹੁਣ ਦੀ ਅਪਡੇਟ ਆ ਵੀ ਇਹਦੇ ਵਿੱਚ ਜੋ ਖਤਰੇ ਦਾ ਕੰਮ ਹੈਗਾ ਗਾ, ਕੁਝ ਵੀ ਹੋ ਸਕਦਾ ਪੰਜਾਬ ਦੇ ਵਿੱਚ ਕਿਤੇ। ਜਿਹੜਾ ਕਿ ਇਹ ਹੁਣ ਨਾਪਾਕ ਹਰਕਤ ਆ ਪਾਕਿਸਤਾਨ ਦੀ, ਜਿਹਦੇ ਵਿੱਚ ਹੁਣ ਜੰਗ ਤਾਂ ਸਿੱਧੀ ਲੜ ਨਹੀਂ ਸਕਦਾ, ਕਿਉਂਕਿ ਸਾਡੇ ਆਰਮੀ ਦੇ ਨੌਜਵਾਨ ਸਿੱਧੀ ਟੱਕਰ ਦਿੰਦੇ ਆ ਇਹਨਾਂ ਨੂੰ। ਜਿਹੜਾ ਕਿ ਪਹਿਲਗਾਮ ਦਾ ਬਦਲਾ ਲਿਆ, ਸਾਡੇ 26 ਪੰਜਾਬੀ ਬੇਕਸੂਰ ਮਾਰੇ ਗਏ, ਨਿਹੱਥੇ ਲੋਕਾਂ ਤੇ ਵਾਰ ਕਰਿਆ ਇੱਕ, ਤੇ ਕਾਇਰ ਦੇਸ਼ ਆ ਇਹ, ਤੇ ਜਿਹਦੇ ਵਿੱਚ ਹੁਣ ਇਹ ਇੱਕ ਨਾਪਾਕ ਹਰਕਤ ਹੋਰ ਨਜ਼ਰ ਆਉਂਦੀ ਆ ਸਾਹਮਣੇ, ਜਿਹੜੀ ਕਿ ਹੁਣ ਦੀਆਂ ਅਪਡੇਟ ਆ ਬਾਈ। ਤੇ ਇਹ ਤੁਹਾਡੇ ਤੱਕ ਜਾਣਕਾਰੀ ਜ਼ਰੂਰੀ ਪਹੁੰਚਾਉਣੀ ਸੀ। ਚਲੋ ਜੀ, ਖਾਸ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸਾਰਾ ਜੋ ਵੀ ਆਪਣਾ ਭਰਾ, ਵੀਰ, ਭੈਣ ਭਰਾ ਜੋ ਵੀ ਦੇਖਦੇ ਆ ਬਾਈ, ਕਿਉਂਕਿ ਇਹ ਇੱਕ ਕੰਮ ਦੀ ਵੀਡੀਓ ਆ ਸਾਰਿਆਂ ਵਾਸਤੇ, ਕਿਉਂਕਿ ਜਿਹੜੇ ਕਿ ਸਾਡੇ ਅਣਜਾਣ ਭੈਣ ਭਰਾ ਜਿਨ੍ਹਾਂ ਨੂੰ ਕਿ ਇਹ ਵੀਡੀਓ ਹਜੇ ਤੱਕ ਨਹੀਂ ਦੇਖੀ, ਤਾਂ ਵੀਡੀਓ ਪਹੁੰਚਾ ਦਿਓ ਬਾਈ, ਸ਼ੇਅਰ ਕਰ ਦਿਓ, ਕਿਉਂਕਿ ਇਹ ਮੈਂ ਹਰ ਵੀਡੀਓ ਨੂੰ ਸ਼ੇਅਰ ਕਹਿੰਦਾ ਹੁੰਦਾ, ਇਹਨੂੰ ਜ਼ਰੂਰ ਕਰਨੀ ਪਊ। ਤਾਂ ਇਹ ਥੋੜ੍ਹੀ ਜਿਹੀ ਅਪੀਲ ਕਰਦੇ ਹਾਂ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ, ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਜਿਹੜਾ ਇਹ ਸੌਫਟਵੇਅਰ ਉਹਨਾਂ ਨੇ ਚਲਾਇਆ ਇੱਕ, ਤਾਂ ਇਹਦੇ ਵਿੱਚ ਬਹੁਤ ਖਤਰਾ ਹੋ ਸਕਦਾ ਆਪਾਂ ਨੂੰ, ਤੇ ਜਿਹੜੀ ਕਿ ਇਹ ਨਾਪਾਕ ਹਰਕਤ ਆ ਪਾਕਿਸਤਾਨ ਦੀ। ਚਲੋ ਜੀ, ਖਾਸ ਕਰਕੇ ਜਿੱਥੋਂ ਤੱਕ ਵੀਡੀਓ ਜਾਂਦੀ ਆ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।